ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੀ ਕੀ ਮੁੜ ਤੋਂ ਗ੍ਰਿਫਤਾਰੀ ਹੋ ਸਕਦੀ ਹੈ? ਇਹ ਖਦਸ਼ਾ ਜਿਹੜਾ ਹੈ, ਇਹ ਖੁਦ ਸੁਖਪਾਲ ਸਿੰਘ ਖਹਿਰਾ ਜਤਾ ਰਹੇ ਨੇ ਕਿ ਉਹਨਾਂ ਦੀ ਗ੍ਰਿਫਤਾਰੀ ਮੁੜ ਤੋਂ ਹੋ ਸਕਦੀ ਹੈ। ਤੇ ਕੀ ਉਹਨਾਂ ਦੇ ਪੁੱਤਰ ਤੇ ਉਹ ਅੰਡਰਗਰਾਉਂਡ ਹੋ ਗਏ ਨੇ? ਇਹ ਵੀ ਚਰਚਾਵਾਂ ਚੱਲ ਰਹੀਆਂ ਨੇ, ਕੀ ਅਫਵਾਹਾਂ ਹੀ ਨੇ ਜਾਂ ਅਸਲ 'ਚ ਕੀ ਗੱਲ ਹੈ, ਇਸ ਬਾਰੇ ਗੱਲ ਕਰਾਂਗੇ। ਤੇ ਨਾਲ ਹੀ ਕਿਹੜਾ ਪਰਚਾ ਹੈ ਜਿਹਦੇ ਤਹਿਤ ਹੁਣ ਸੁਖਪਾਲ ਖਹਿਰਾ ਦੀ ਗ੍ਰਿਫਤਾਰੀ ਉਹਨਾਂ ਨੂੰ ਖਦਸ਼ਾ ਹੈ ਕਿ ਹੋ ਸਕਦੀ ਹੈ, ਇਸ ਬਾਰੇ ਵੀ ਚਰਚਾ ਕਰਾਂਗੇ। ਨਾਲ ਹੀ ਪਠਾਨ ਮਾਜਰੇ ਨੂੰ ਲੈ ਕੇ ਮੁੱਖ ਮੰਤਰੀ Bhagwant Mann ਨੇ ਚੁੱਪੀ ਤੋੜੀ ਹੈ। ਕੀ ਬੋਲੇ ਨੇ ਮੁੱਖ ਮੰਤਰੀ Bhagwant Mann ਆਪਣੇ ਫੁੱਫੜ ਸਹੁਰੇ ਨੂੰ ਲੈ ਕੇ, ਇਸ ਤੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸੁਖਪਾਲ ਸਿੰਘ ਖਹਿਰਾ ਦੀ ਗ੍ਰਿਫਤਾਰੀ ਨੂੰ ਲੈ ਕੇ ਕਾਫੀ ਗੱਲਾਂ ਹੋ ਰਹੀਆਂ ਨੇ। ਉਹਨਾਂ ਨੇ ਖੁਦ ਹੀ ਇੱਕ ਪੋਸਟ ਪਾਈ ਜਿਸ ਦੇ ਵਿੱਚ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਕਿ ਮੇਰੀ ਗ੍ਰਿਫਤਾਰੀ ਹੋ ਸਕਦੀ ਹੈ, ਮਾਨ ਸਰਕਾਰ ਨੇ ਪੂਰਾ ਪਲਾਨ ਬਣਾ ਲਿਆ ਹੈ। ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹੀ ਪੰਜਾਬ ਦੇ ਸਿਆਸਤਦਾਨਾਂ ਦੇ ਉੱਤੇ ਜਿਹੜੀ ਅੱਖ ਟਿਕਾ ਕੇ ਬੈਠੇ ਹੋਏ ਨੇ ਕਿ ਹਿੱਟ ਲਿਸਟ ਜਿਹੜੀ ਹੈ ਉਹਨਾਂ ਦੇ ਵੱਲੋਂ ਬਣਾਈ ਗਈ ਹੈ, ਉਸ ਤਹਿਤ ਮੇਰਾ ਨਾਮ ਵੀ ਹੈ ਤੇ ਮੇਰੀ ਵੀ ਗ੍ਰਿਫਤਾਰੀ ਹੋ ਸਕਦੀ ਹੈ। ਕਿਹੜਾ ਮਾਮਲਾ ਹੈ ਤੇ ਕੀ ਸਾਰਾ ਕੁਝ ਚੱਲ ਰਿਹਾ ਪੰਜਾਬ ਦੀ ਸਿਆਸਤ ਦੇ ਵਿੱਚ?
ਪੰਜਾਬ ਦੇ ਵਿੱਚ ਜੋਤੀ ਹੁਣ ਤੱਕ ਜਿਹੜੀਆਂ ਪੁਣ ਛਣ ਕੇ ਖਬਰਾਂ ਆਈਆਂ ਵੀ ਪੰਜਾਬ ਸਰਕਾਰ ਜਿਹੜੀ ਆ ਅੱਧੀ ਦਰਜਨ ਤੋਂ ਵੱਧ, ਪੌਣੀ ਦਰਜਨ ਦੇ ਕਰੀਬ ਉਹ ਲੀਡਰਾਂ ਨੂੰ ਆਪਣੇ ਹਿੱਟ ਲਿਸਟ ਤੇ ਲੈ ਰਹੀ ਆ ਜਿਹੜੇ ਆਪਣੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ।
ਜੀ।
ਇਹ ਹੁਣ ਕਿਸ ਤਰੀਕੇ ਨਾਲ ਬਣਾਈ ਆ? ਜੇ ਖਹਿਰਾ ਸਾਹਿਬ ਦੀ, ਖਹਿਰਾ ਦੀ ਗੱਲ ਕਰਦੇ ਤੇ ਖਹਿਰੇ ਨੇ ਇਹੀ ਗੱਲ ਕਹੀ ਆ ਵੀ ਮੇਰੇ ਤੇ ਇੱਕ ਹੋਰ ਝੂਠਾ ਕੇਸ, ਮੇਰੇ ਕੋਲ ਚੌਥਾ ਕਿ ਪੰਜਵਾਂ ਕੇਸ ਦਰਜ ਕੀਤਾ ਜਾ ਰਿਹਾ ਉੱਤੇ।
ਜੀ।
ਹੋਰ ਝੂਠਾ ਕੇਸ ਦਰਜ ਕਰਕੇ ਵੀ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੀ ਗੱਲ। ਤੇ ਖਹਿਰਾ ਕੋਈ ਮਾੜਾ ਮੋਟਾ ਬੰਦਾ ਨਹੀਂ ਆ, ਰਈਸ ਆਦਮੀ ਹੈ। ਤੁਹਾਨੂੰ ਪਤਾ ਹੋਏਗਾ ਜਦੋਂ ਪੰਜਾਬ ਦੇ ਵਿੱਚ ਇੱਕ ਵਾਰੀ ਗੱਲ ਚੱਲੀ ਸੀ ਵੀ ਬਿਜਲੀ ਜਿਹੜੀ ਆ ਉਹਦੀ ਬਹੁਤ ਘਾਟ ਹੈ ਤੇ ਬਿਜਲੀ ਜਿਹੜੀ ਆ ਉਹਦੀ ਪੇਮੈਂਟ ਹੋਣੀ ਚਾਹੀਦੀ ਕਿਸਾਨਾਂ ਵੱਲੋਂ। ਤੇ ਖਹਿਰਾ ਵਿਅਕਤੀ ਪਹਿਲਾ ਸੀ ਜਿਹਨੇ ਕਿਹਾ ਸੀ ਮੇਰੇ 7 ਟਿਊਬਵੈੱਲ ਨੂੰ ਸੱਤਾਂ ਦਾ ਬਿੱਲ ਭੇਜੋ, ਮੈਂ ਪੇਮੈਂਟ ਕਰਨ ਲਈ ਤਿਆਰ ਹਾਂ। ਤੇ ਮੇਰੇ ਖਿਆਲ 'ਚ ਅੱਜ ਤੱਕ ਉਹਨਾਂ ਨੂੰ ਬਿੱਲ ਨਹੀਂ ਭੇਜਿਆ ਗਿਆ।
ਜੀ।
ਉਸ ਤੋਂ ਬਾਅਦ ਕੁਲਦੀਪ ਨਾਗਰਾ ਸਾਹਮਣੇ ਆਏ ਸੀਗੇ, ਫਿਰ ਮਨਪ੍ਰੀਤ ਬਾਦਲ ਆਏ ਸੀਗੇ, ਜਿਹੜੇ ਵੱਡੇ ਵੱਡੇ ਹੋਰ ਲਾਟੀ ਸਨ ਉਹ ਨਹੀਂ ਸਾਹਮਣੇ ਆਏ। ਇਹ ਸਾਹਮਣੇ ਆਏ ਸੀ ਜਿਨ੍ਹਾਂ ਨੇ ਇੰਨੀ ਗੱਲ ਕਹੀ ਸੀ ਵੀ ਠੀਕ ਹੈ ਜੀ, ਅਸੀਂ ਜਿਹੜੇ ਆਪਣੇ ਬਿੱਲ ਪੇ ਕਰਨ ਲਈ ਤਿਆਰ ਹਾਂ। ਪੂਰੇ ਪੰਜਾਬ ਦੇ ਵਿੱਚੋਂ ਦੇ ਅੱਧੀ ਦਰਜਨ ਬੰਦੇ ਸਾਹਮਣੇ ਆਏ ਤੇ ਬਾਕੀਆਂ ਨੂੰ ਕੀ ਕੱਕੀ ਕੀੜੀ ਪਈ ਸੀ, ਮੈਨੂੰ ਸਮਝ ਨਹੀਂ ਕਿਉਂ ਨਹੀਂ ਸਾਹਮਣੇ ਆਏ।
ਜੀ।
ਏਡੇ ਏਡੇ ਬੰਦੇ ਸੀ ਜਿਹੜੇ। ਖਹਿਰਾ ਦੇ ਉੱਤੇ ਇਹ ਗੱਲ ਕਹਿਣੀ ਵੀ ਉਹਨੇ ਆਪਣੇ ਸੋਰਸਾਂ ਤੋਂ ਵੱਧ ਜਾਇਦਾਦ ਬਣਾਈ ਆ, ਲੇਕਿਨ ਅਸੀਂ ਕਹਿੰਦੇ ਵੀ ਜਿਹੜੀ ਵੀ ਜਾਇਦਾਦ ਦੀ ਤੁਸੀਂ ਗੱਲ ਕਰਦੇ ਪਹਿਲਾਂ ਜਨਤਕ ਕਰੋ ਉਹਨੂੰ।
ਪਹਿਲੋਂ ਲੋਕਾਂ 'ਚ ਲੈ ਕੇ ਆਓ, ਸੋਸ਼ਲ ਮੀਡੀਆ ਤੇ ਲੈ ਕੇ ਆਓ, ਬਕਾਇਦਾ ਤੌਰ ਤੇ ਅਖਬਾਰਾਂ 'ਚ ਲੈ ਕੇ ਆਓ ਵੀ ਆਹ ਵੇਖੋ ਜੀ, ਉਹਨੇ ਆਹ ਜਾਇਦਾਦ ਬਣਾਈ, ਫਿਰ ਪਰਚਾ ਦਰਜ ਕਰ ਲਓ, ਕੋਈ ਗੱਲ ਨਹੀਂ।
ਬਿਲਕੁਲ।
ਤੇ ਜੇ ਤੁਸੀਂ ਇਸ ਤਰ੍ਹਾਂ ਤੇ ਪਰਚਾ ਦਰਜ ਕਰੋ, ਫਿਰ ਲੋਕਾਂ 'ਚ ਵਿਰੋਧ ਬਿਲਕੁਲ ਵਧੇਗਾ।
ਜੀ।
ਲੋਕ ਤੌਰ ਤੇ ਉਹਨਾਂ ਦੇ ਹੱਕ 'ਚ ਵੀ ਖੜੇ ਹੋਣਗੇ, ਲੋਕ ਕਹਿਣਗੇ ਇਹ ਬਦਲਾ ਲੂ ਭਾਵਨਾ ਕੀਤੀ ਜਾ ਰਹੀ।
ਯਾਨੀ ਕਿ aam admi party ਦਾ ਨੁਕਸਾਨ ਹੋ ਸਕਦਾ ਇਸ ਦੇ ਨਾਲ।
ਨੁਕਸਾਨ ਤੇ ਬਹੁਤ ਹੋ ਗਿਆ ਉਹਨਾਂ ਦਾ। ਨੁਕਸਾਨ ਤੇ ਤੇ ਮੈਂ ਅੱਗੇ ਵੀ ਕਹਿੰਦਾ, ਮੈਂ ਫਿਰ ਕਹਿੰਦਾ ਵੀ ਅੱਜ ਦੀ ਡੇਟ 'ਚ ਜੇ ਇਲੈਕਸ਼ਨ ਹੋ ਜਾਏ ਤੇ ਮਾਝੇ ਦੀਆਂ 25 ਸੀਟਾਂ ਨੇ, ਇੱਕ ਵੀ aam admi party ਦੇ ਖਾਤੇ 'ਚ ਨਹੀਂ ਜਾਂਦੀ। 67 ਦੇ ਵਿੱਚੋਂ ਜਿੱਥੋਂ 65 ਸੀਟਾਂ ਲਈਆਂ ਸੀਗੀਆਂ ਮਾਲਵੇ ਦੇ ਵਿੱਚੋਂ, ਉੱਥੋਂ ਵੀ ਇਹਨਾਂ ਨੂੰ ਇੱਕ ਵੀ ਮਿਲਣ ਦੀ ਆਸ ਨਹੀਂ ਕੋਈ ਹੈਗੀ।
ਜੀ।
ਚਲੋ ਦੁਆਬਾ ਦੇ ਵਿੱਚ ਆਮ ਤੌਰ ਤੇ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ, ਉੱਥੇ ਕਾਂਗਰਸ ਦਾ ਕਾਫੀ ਬੋਲਬਾਲਾ ਵਾ।
ਜੀ।
ਇਹ ਇਹਨਾਂ ਕੋਲ ਹੈਗੇ ਸੀ ਮਾਝਾ ਤੇ ਮਾਲਵਾ, ਜਿੱਥੇ ਅੱਜ ਦੀ ਡੇਟ 'ਚ ਇਹਨਾਂ ਦੀ ਹਾਲਤ ਬਹੁਤੀ ਚੰਗੀ ਨਹੀਂ। ਤੇ ਸੁਖਪਾਲ ਸਿੰਘ ਖਹਿਰਾ ਨਾਲ ਤੇ ਇਹਨਾਂ ਦਾ ਪੁਰਾਣਾ ਪਿਆਰ ਆ ਨਾ। ਸੁਖਪਾਲ ਸਿੰਘ ਖਹਿਰਾ 2017 ਦੇ ਵਿੱਚ ਬਕਾਇਦਾ ਤੌਰ ਤੇ ਕਾਂਗਰਸ ਛੱਡ ਕੇ ਤੇ aam admi party 'ਚ ਆਇਆ ਸੀਗਾ।
ਜੀ।
ਜਿਹੜਾ aam admi party ਦਾ ਉਮੀਦਵਾਰ ਸੀ ਉਹ ਕਾਂਗਰਸ ਦਾ ਬਣ ਗਿਆ, ਜਿਹੜਾ ਕਾਂਗਰਸ ਦਾ ਉਮੀਦਵਾਰ ਖਹਿਰਾ ਸੀਗਾ ਉਹ aam admi party ਦੇ ਬਣ ਗਿਆ ਤੇ ਖਹਿਰਾ ਫਿਰ ਚੋਣ ਜਿੱਤ ਗਿਆ। ਪਹਿਲਾਂ ਇਹਨਾਂ ਬਣਾਇਆ ਸੀ ਉੱਥੇ ਫੂਲਕਾ ਸਾਹਿਬ ਨੂੰ ਵਿਰੋਧੀ ਧਿਰ ਦਾ ਆਗੂ, ਮੁੜ ਕੇ ਉਹ ਛੱਡ ਕੇ, ਉਹ ਪਾਰਟੀ ਵੀ ਛੱਡ ਕੇ, ਉਹ ਆਪਣੀ ਸਿਆਸਤ ਵੀ ਛੱਡ ਕੇ, ਸਭ ਕੁਝ ਛੱਡ ਕੇ ਉਹਨਾਂ ਵੇਖਿਆ ਸਭ ਕੰਜਰਖਾਨਾ ਇੱਥੇ ਹੈਗਾ।
ਹੂੰ।
ਮੁੜ ਕੇ ਖਹਿਰੇ ਨੂੰ ਬਣਾਇਆ ਤੇ ਖਹਿਰੇ ਨੇ ਜਿਸ ਤਰੀਕੇ ਨਾਲ ਬਕਾਇਦਾ ਤੌਰ ਤੇ ਕੜਿੱਲ ਕੱਢੇ ਸੀਗੇ ਕਾਂਗਰਸੀਆਂ ਦੇ ਤੇ ਅਕਾਲੀਆਂ ਦੇ,
ਜੀ।
ਫਿਰ ਇਹਨਾਂ ਦੇ ਉੱਤੋਂ ਉਹ ਅਹੁਦਾ ਖੋਹ ਲਿਆ ਗਿਆ। ਇਹ ਫਿਰ ਜਿਹੜੇ ਸੀ ਅੜਿੰਗ ਵਿੰਗੜ ਹੋ ਗਏ, ਇਹਨਾਂ ਨੇ ਫਿਰ ਜਿਹੜਾ ਸੀ ਆਪਣੀ ਪਾਰਟੀ ਦੇ ਖਿਲਾਫ ਬੋਲਣਾ ਸ਼ੁਰੂ ਕਰਤਾ। ਇਹ ਫਿਰ ਚਲੇ ਜਾਂਦੇ ਕਾਂਗਰਸ ਵਾਪਸ। ਕਾਂਗਰਸ ਵਾਪਸ ਜਾਣ ਤੇ 2022 ਦੇ ਵਿੱਚ ਜਦੋਂ ਫਿਰ ਇਹਨਾਂ ਦੀ ਹਨੇਰੀ ਸੀ ਤੇ ਖਹਿਰਾ ਸਾਹਿਬ ਫਿਰ ਜਿੱਤ ਗਏ ਉੱਥੋਂ ਭੁਲੱਥ ਤੋਂ।
ਜੀ।
ਅੱਜ ਕੱਲ੍ਹ ਉਹ ਕਾਂਗਰਸ ਦੇ ਐਮਐਲਏ ਨੇ। ਇਹਨਾਂ ਨੂੰ ਇਹ ਸੀਗਾ ਵੀ ਜਿਹੜੀਆਂ ਟਿੱਪਣੀਆਂ ਬਕਾਇਦਾ ਤੌਰ ਤੇ ਖਹਿਰੇ ਨੇ ਕੇਜਰੀਵਾਲ ਦੀ ਕਾਰਗੁਜ਼ਾਰੀ ਤੇ ਕੀਤੀਆਂ ਤੇ ਉਹ ਕਹਿੰਦਾ ਹੁੰਦਾ ਬੌਕਰ ਵਾਲੀ ਪਾਰਟੀ,
ਹੂੰ।
ਕਹਿੰਦਾ ਬੌਕਰ ਵਾਲੀ ਪਾਰਟੀ, ਉਹ ਕਹਿੰਦਾ ਬੌਕਰ ਵਾਲੇ ਕਹਿੰਦਾ ਹੁੰਦਾ ਸੀਗਾ। ਤੇ ਕੇਜਰੀਵਾਲ ਤੇ ਬੜੀਆਂ ਟਿੱਪਣੀਆਂ ਕੀਤੀਆਂ ਸੀ ਤੇ ਕੇਜਰੀਵਾਲ ਦੇ ਵਿੱਚ ਜਿਹੜੀ ਆ ਨਾ ਉਹ ਸਹਿਣਸ਼ੀਲਤਾ ਦੀ ਬੜੀ ਕਮੀ ਹੈ।
ਜੀ।
ਦੀ ਸਰਕਾਰ ਬਣੀ ਸੀਗੀ ਪੰਜਾਬ ਦੇ ਵਿੱਚ ਤੇ ਕੇਜਰੀਵਾਲ ਦੇ ਕਹਿਣ ਦੇ ਉੱਤੇ ਤਿੰਨ ਜਗ੍ਹਾ ਤੇ ਰੇਡ ਕੀਤੇ ਗਏ, ਤਿੰਨ ਪਰਚੇ ਦਰਜ ਕੀਤੇ ਗਏ।
ਕਾਂਗਰਸ ਦੀ ਇੱਕ ਆਗੂ ਜਿਹੜੀ ਇਹਨਾਂ ਚੋਂ ਕਾਂਗਰਸ 'ਚ ਗਈ ਸੀ, ਅਲਕਾ ਲਾਂਬਾ, ਉਹਦੇ ਦਰਜ ਕੀਤਾ ਗਿਆ, ਦਿੱਲੀ ਦੀ ਰਹਿਣ ਵਾਲੀ। ਤੇਜਿੰਦਰ ਬੱਗਾ ਨੌਜਵਾਨ ਆਗੂ ਆ ਬੀਜੇਪੀ ਦਾ, ਉੱਤੇ ਦਰਜ ਕੀਤਾ ਗਿਆ। ਜਿਹਦੀ ਬਦੌਲਤ aam admi party ਕਾਮਯਾਬ ਹੋ ਸਕੀ, ਕੁਮਾਰ ਵਿਸ਼ਵਾਸ ਜਿਹੜਾ ਕਵੀ ਵੀ ਆ, ਸਾਹਿਤਕਾਰ ਵੀ ਆ, ਲਿਖਾਰੀ ਵੀ, ਸਭ ਕੁਝ
ਜੀ,
ਉਹਦੇ ਤੇ ਵੀ ਪਰਚਾ ਦਰਜ ਕੀਤਾ ਗਿਆ ਤੇ ਤਿੰਨਾਂ ਦੇ ਉੱਤੇ ਜਾ ਕੇ punjab police ਜਾ ਕੇ ਦਿੱਲੀ 'ਚ ਰੇਡ ਕਰਦੀ ਹੈ। ਤੇ ਤੇਜਿੰਦਰ ਬੱਗਾ ਨੂੰ ਜਦੋਂ ਘਰੋਂ ਚੁੱਕ ਕੇ ਲੈ ਆਉਂਦੇ, ਉਹਨੂੰ ਸਿਰ ਤੇ ਪਟਕਾ ਵੀ ਨਹੀਂ ਬੰਨ੍ਹਣ ਦਿੰਦੇ, ਕੱਪੜੇ ਵੀ ਨਹੀਂ ਪਾਉਣ ਦਿੰਦੇ, ਤੇ ਉੱਦਾਂ ਹੀ ਚੁੱਕ ਕੇ ਲਿਆ ਕੇ, ਤੇ ਜਦੋਂ ਰੌਲਾ ਪੈ ਜਾਂਦਾ ਵੀ ਤੇਜਿੰਦਰ ਬੱਗਾ ਚੁੱਕ ਕੇ ਲੈ ਗਏ, ਤੇ ਅਗਲਿਆ ਪਾਣੀਪਤ ਤੋਂ ਵਾਪਸ ਮੋੜਤਾ ਸੀ ਹਰਿਆਣਾ ਦੀ ਪੁਲਿਸ ਨੇ ਵੀ ਤੁਸੀਂ ਨਹੀਂ ਕਰ ਸਕਦੇ ਕਿ। ਤੇ ਮੁੜ ਕੇ ਬੈਨ ਕਰਤਾ ਸੀ ਦਿੱਲੀ ਪੁਲਿਸ ਨੇ ਵੀ ਇਹ ਬਿਲਕੁਲ ਜਿਹੜੀ ਆ punjab police ਇੱਥੇ ਸਾਡੇ ਬਗੈਰ ਜੇ ਪੁੱਛਣ ਬਗੈਰ ਕਿਤੇ ਵੀ ਨਹੀਂ ਆ ਕੇ ਕੋਈ ਛਾਪੇਮਾਰੀ ਕੀਤੀ ਸੀ, ਇਹਨਾਂ ਦੇ ਮੁਕੱਦਮਾ ਦਰਜ ਕਰਾਂਗੇ ਅਸੀਂ। ਇਹਨਾਂ ਦੀ ਬੋਲਤੀ ਬੰਦ ਕਰਾਤੀ ਸੀ।
ਜੀ।
ਹੁਣ ਸੁਖਪਾਲ ਸਿੰਘ ਖਹਿਰਾ ਜਿਹੜੀਆਂ ਟਿੱਪਣੀਆਂ ਕੀਤੀਆਂ ਸੀ, ਕੇਜਰੀਵਾਲ ਤੇ ਕੀਤੀਆਂ ਸੀ, Bhagwant Mann ਤੇ ਕੀਤੀਆਂ ਸੀ, ਸ਼ਰਾਬੀ ਤੱਕ ਕਿਹਾ ਸੀਗਾ, ਉਹ ਉਹਨਾਂ ਨੂੰ ਠੰਡਾ ਥੋੜੀ ਕਰਦਾ। ਹੁਣ ਇਹ ਕੀ ਆਪਣੀ ਸਾਖ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਵੀ ਸਾਡੀ ਪਾਰਟੀ ਭ੍ਰਿਸ਼ਟਾਚਾਰ ਦੇ ਖਿਲਾਫ ਆਈ ਸੀ ਤੇ ਭ੍ਰਿਸ਼ਟਾਚਾਰ ਦੇ ਖਿਲਾਫ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ।
ਹੂੰ।
ਇੱਕ ਗੱਲ ਸੁਣ ਲਓ ਮਾਨ ਸਾਹਿਬ, ਤੁਸੀਂ ਆਪਣੀ ਪਾਰਟੀ ਦੇ ਵਿੱਚ ਵੀ ਜਿਹੜੀ ਆ ਖੁਰਦਬੀਨ ਲਾ ਕੇ ਚੈੱਕ ਕਰ ਲਓ, ਤੁਹਾਡੇ ਕਿੰਨੇ ਕੁ ਐਮਐਲਏ ਤੇ ਮਿਨਿਸਟਰ ਭ੍ਰਿਸ਼ਟ ਨੇ।
ਜੀ।
ਅੱਜ ਕਿਹੜਾ ਮਿਨਿਸਟਰ ਤੁਹਾਡਾ ਫ੍ਰੀ ਕੰਮ ਕਰਨ ਡਿਆ? ਕਹਿੰਦੇ ਆਏ ਹੋ ਤੇ ਕੀ ਲਿਆਏ ਹੋ ਤੇ ਚੱਲੇ ਤੇ ਕੀ ਦੇ ਚੱਲੇ ਤੁਸੀਂ, ਇੱਕ ਦੋ ਨੂੰ ਛੱਡ ਕੇ। ਹਾਂ, ਮੁੱਖ ਮੰਤਰੀ ਤੁਸੀਂ ਕਹਿੰਦੇ ਉਹਦੇ ਤੁਸੀਂ ਕੋਈ ਟਿੱਪਣੀ ਨਹੀਂ ਕਰ ਸਕਦੇ, ਉਹਦੇ ਉੱਤੇ ਉਹਦਾ ਅਜੇ ਹਾਲ ਦੀ ਘੜੀ ਅਕਸ ਸਾਫ਼ ਆ, ਆਉਣ ਵਾਲੇ ਸਮੇਂ 'ਚ ਗੱਲ ਨਿਕਲੇ ਤੁਸੀਂ ਕੁਝ ਕਹਿ ਨਹੀਂ ਸਕਦੇ। ਇਸ ਕਰਕੇ ਸੁਖਪਾਲ ਸਿੰਘ ਖਹਿਰਾ ਨੇ ਇਹਨਾਂ ਦੀ ਆਪਣੀ ਜਿਹੜੀ ਨਿੱਜੀ ਤੌਰ ਤੇ ਜਾਤੀ ਵੀ ਆ, ਇਖਲਾਕੀ ਵੀ ਆ, ਸਿਆਸੀ ਵੀ ਆ, ਜਿਹਦੇ ਕਰਕੇ ਉਹਨੂੰ ਬਕਾਇਦਾ ਤੌਰ ਤੇ ਇਹ ਬਣਾ ਰਹੇ ਨੇ, ਟਾਰਗੇਟ ਕਰ ਰਹੇ ਨੇ। ਤੇ ਉਹਨਾਂ ਦੇ ਹੱਕ ਚਰਨਜੀਤ ਸਿੰਘ ਚੰਨੀ ਵੀ ਆਏ ਨੇ, ਸਾਬਕਾ ਮੁੱਖ ਮੰਤਰੀ ਰਹੇ ਨੇ, ਸਾਬਕਾ ਮੰਤਰੀ ਪ੍ਰਗਟ ਸਿੰਘ ਵੀ ਆਏ ਨੇ, ਸਾਬਕਾ ਵਿਧਾਇਕ ਕੁਸ਼ਲਦੀਪ ਵੀ ਆਏ, ਢਿੱਲੋਂ ਵੀ ਆਏ ਨੇ। ਇਹਨਾਂ ਸਾਰਿਆਂ ਨੇ ਆਵਾਜ਼ ਬੁਲੰਦ ਕੀਤੀ ਵੀ ਜੇ ਕਿਤੇ ਉਹਨਾਂ ਕੋਈ ਗੜਬੜ ਕੀਤੀ ਤਾਂ ਆਪਣਾ ਆਪਣੇ ਆਪ ਵਿਚਾਰ ਲਓ।
ਜੀ।
ਹੁਣ ਤੋਂ ਥੋੜੀ ਦੇਰ ਪਹਿਲਾਂ ਬਕਾਇਦਾ ਤੌਰ ਤੇ ਜਿਹੜੇ ਆਪਣੇ ਵਿਰੋਧੀ ਧਿਰ ਦੇ ਲੀਡਰ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਉਹ ਵੀ ਇਹਨਾਂ ਦੀ ਸਪੋਰਟ ਕੀਤੀ ਹੈ, ਖਹਿਰੇ ਦੇ ਹੱਕ ਚ ਆਏ ਨੇ ਵੀ ਉਹਨਾਂ ਜ਼ਿਆਦਤੀ ਨਹੀਂ ਹੋਣ ਦਿਆਂਗੇ ਅਸੀਂ। ਗੁਰਜੀਤ ਸਿੰਘ ਔਜਲਾ ਐਮਪੀ ਵੀ ਬੋਲੇ ਨੇ, ਬਲਬੀਰ ਸਿੰਘ ਵੀ ਬੋਲੇ ਨੇ, ਸਾਰੇ ਬੋਲੇ ਨੇ ਉਹਨਾਂ ਦੇ ਹੱਕ ਦੇ ਵਿੱਚ, ਤੇ ਉਹਨਾਂ ਧੰਨਵਾਦ ਵੀ ਕੀਤਾ ਵੀ ਚਲੋ ਤੁਸੀਂ ਘੱਟੋ ਘੱਟ ਮੇਰੇ ਨਾਲ ਹੱਕ ਦੇ ਵਿੱਚ ਹਾਂ ਦਾ ਨਾਅਰਾ ਤੇ ਮਾਰਿਆ।
ਇਸ ਕਰਕੇ ਉਹ ਆਪਣੇ ਬੇਟੇ ਨਾਲ ਪਤਾ ਲੱਗਾ ਵੀ ਅੰਡਰਗਰਾਉਂਡ ਨੇ।
ਜੀ, ਇਹ ਚਰਚਾਵਾਂ ਚੱਲ ਰਹੀਆਂ ਨੇ, ਹੁਣ ਇਹ ਪਤਾ ਨਹੀਂ ਅਫਵਾਹਾਂ ਨੇ ਕਿ ਗੱਲਾਂ ਨੇ, ਪਰ ਗੱਲ ਹੋ ਰਹੀ ਹੈ ਤੇ ਜੇਕਰ ਨਹੀਂ ਹੋਏ ਤੇ ਲੱਗਦਾ ਹੈ ਕਿ ਆਉਂਦੇ ਦਿਨਾਂ ਨੂੰ ਅਜਿਹਾ ਕੁਝ ਸੁਣਨ ਨੂੰ ਮਿਲ ਸਕਦਾ ਹੈ।
ਬਿਲਕੁਲ ਮਿਲ ਸਕਦਾ ਜੀ, ਨਾ ਨਹੀਂ ਕਿਉਂ ਨਹੀਂ ਮਿਲ, ਸਭ ਕੁਝ ਮਿਲ ਸਕਦਾ। ਕਿਉਂ ਨਹੀਂ ਮਿਲ ਸਕਦਾ? ਕਿਉਂਕਿ ਗੱਲ ਸਿਰਫ ਇਹ ਨਹੀਂ ਹੈਗੀ, ਗੱਲ ਤਾਂ ਸਿਰਫ ਇਹ ਹੈਗੀ ਆ ਵੀ ਅਖਲਾਕ ਦੀ ਗੱਲ ਹੈਗੀ। ਮੈਂ ਪਹਿਲਾਂ ਵੀ ਕੇਜਰੀਵਾਲ ਨਾਲ ਖਹਿਰਾ ਸਾਹਿਬ ਦੀ ਜਾਤੀ ਵੀ ਆ, ਇਖਲਾਕੀ ਵੀ ਆ, ਸਿਆਸੀ ਵੀ ਆ। ਸਿਆਸੀ ਆਗੂ ਇਦਾਂ ਨਹੀਂ ਕਰਦੇ ਹੁੰਦੇ। ਸਿਆਸੀ ਆਗੂ ਆਪਣੀਆਂ ਜਿਹੜੀਆਂ ਗੱਲਾਂ ਨੇ ਉਹ ਮੀਡੀਆ ਨਹੀਂ ਕਰਦੇ ਹੁੰਦੇ। ਇਸ ਕਰਕੇ ਖਹਿਰੇ ਦੇ ਉੱਤੇ ਪਰਚਾ ਇਕੱਲੇ ਤੇ ਨਹੀਂ, ਇੱਕ ਦਰਜਨ ਹੋਰ ਸਿਆਸੀ ਆਗੂਆਂ ਦੇ ਵਿਰੋਧੀ ਧਿਰਾਂ ਵਾਲਿਆਂ ਤੇ ਪਰਚੇ ਦਰਜ ਹੋ ਸਕਦੇ ਆ। ਪਠਾਨ ਮਾਜਰਾ ਨੇ ਵੀ ਗੱਲ ਕਹੀ ਹੈ ਵੀ ਗਲਤ ਕੀਤਾ ਜਾ ਰਿਹਾ ਜੀ।
ਜੀ।
ਮਾਜਰਾ ਕਿੱਥੇ ਸਾਨੂੰ ਨਹੀਂ ਪਤਾ, ਲੇਕਿਨ ਹੈ ਕਿਤੇ ਸੇਫ ਜਗ੍ਹਾ ਤੇ ਬੈਠਾ ਅਗਲਾ, ਵੀ ਹਾਈ ਕੋਰਟ ਚੋਂ ਬੇਲ ਮਿਲ ਜੂਗੀ, ਠੀਕ ਬਾਹਰ ਆ ਜਾਣਗੇ, ਉਹਦੇ ਬੈਠੇ ਸੀ ਜਿੱਥੇ ਬਹਿਣਾ ਸੀ। ਹੈ ਤੇ ਇਹਨਾਂ ਦਾ ਬੰਦਾ ਸੀ ਪਠਾਨ ਮਾਜਰਾ।
ਜੀ।
ਇਹਨਾਂ ਦੇ ਆਪਣੇ ਬੰਦੇ ਵੇਖੋ, ਜਿਹੜਾ ਉਹ ਰਤਨ ਕੀ ਸੀ ਜਿਹੜਾ ਬਠਿੰਡੇ ਵਾਲਾ, ਉਹ ਫਿਰ ਗੱਜਣ ਮਾਜਰਾ ਲੈ ਲਓ, ਫਿਰ ਬਕਾਇਦਾ ਤੌਰ ਤੇ ਪਠਾਨ ਮਾਜਰਾ ਲੈ ਲਓ, ਫੌਜਾ ਸਿੰਘ ਸਰਾਰੀ ਲੈ ਲਓ, ਵਿਜੇ ਸਿੰਗਲਾ ਲੈ ਲਓ। ਵਿਜੇ ਸਿੰਗਲਾ ਨੂੰ ਤੇ ਮੁੱਖ ਮੰਤਰੀ ਨੇ ਆਪ ਫੜਿਆ ਸੀ, ਅੱਜ ਕਿੱਥੇ ਉਹ ਕੇਸ?
ਜੀ।
ਅੱਜ ਕੇਸ ਲੈਣ ਵਾਸਤੇ ਐਪਲੀਕੇਸ਼ਨ ਦਿੱਤੀ ਇਹਨਾਂ ਨੇ ਵਾਪਸ ਵੀ ਇਹਦੇ ਚ ਹੈ ਕੁਛ ਨਹੀਂ ਹੈਗਾ। ਤੇ ਮੁੱਖ ਮੰਤਰੀ ਸਾਹਿਬ ਦੀ ਫਿਰ ਤੁਹਾਨੂੰ ਕਹਿ ਦਈਏ ਵੀ ਥੁੱਕ ਕੇ ਚੱਟਣ 'ਚ ਯਕੀਨ ਰੱਖਦੇ ਹੋ ਤੁਸੀਂ। ਉਦੋਂ ਤਾਂ ਕਹਿੰਦੇ ਸਾਡੇ ਕੋਲ ਸਬੂਤ ਬੜੇ ਹੈਗੇ, ਸਾਡੇ ਕੋਲ ਵੀਡੀਓ ਹੈਗੀ ਹੈ, ਸਾਡੇ ਕੋਲ ਆਡੀਓ ਹੈਗੀ, ਫਲਾਣੀ ਹੈਗੀ, ਢਿੰਗੜੀ ਹੈਗੀ। ਇਸ ਕਰਕੇ ਕੇਜਰੀਵਾਲ ਜਿਹੜਾ ਵਾ ਉਹ ਬਹੁਤਾ ਸਿਆਣਾ ਬੰਦਾ ਨਹੀਂ, ਪੋਲੀਟੀਕਲ ਬੰਦਾ ਨਹੀਂ ਹੈਗਾ, ਉਹ ਤੇ ਸਿਰਫ ਅਫਸਰਸ਼ਾਹੀ ਹੈ ਤੇ ਅਫਸਰਾਂ ਵਾਂਗ ਕੰਮ ਕਰਦਾ ਵਾ। ਤੇ ਮੈਨੂੰ ਉਮੀਦ ਉਹਨਾਂ ਦੀ ਪੰਜਾਬ ਤੋਂ ਫੱਟੀ ਪੋਚੀ ਗਈ ਨਾ, ਮੁੜ ਕੇ ਇਹਨਾਂ ਨੂੰ ਕਿਸੇ ਸਟੇਟ ਨੇ ਵੜਨ ਨਹੀਂ ਦੇਣਾ ਉੱਥੇ।
ਬਿਲਕੁਲ ਜੀ। ਪਠਾਨ ਮਾਜਰੇ ਦਾ ਤੁਸੀਂ ਜ਼ਿਕਰ ਕੀਤਾ ਹੈ, ਪਠਾਨ ਮਾਜਰੇ ਨੂੰ ਲੈ ਕੇ ਹੁਣ ਤੱਕ ਮੁੱਖ ਮੰਤਰੀ Bhagwant Mann ਨੇ ਚੁੱਪੀ ਜਿਹੜੀ ਉਹ ਧਾਰੀ ਹੋਈ ਸੀ ਕਿ ਉਹ ਨਹੀਂ ਬੋਲ ਰਹੇ ਸੀ, ਕੋਈ ਬਿਆਨ ਨਹੀਂ ਸੀ ਉਹਨਾਂ ਦਾ। ਬੀਤੇ ਦਿਨ ਉਹਨਾਂ ਨੇ ਇੱਕ ਇੰਟਰਵਿਊ ਦਿੱਤਾ, ਇਸ ਦੌਰਾਨ ਉਹਨਾਂ ਨੂੰ ਸਵਾਲ ਜਦੋਂ ਪਠਾਨ ਮਾਜਰੇ ਬਾਰੇ ਕੀਤਾ ਗਿਆ ਤੇ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਤਾਂ ਸਾਰੇ ਸਾਫ਼ ਸੁਥਰੇ ਤੇ ਸਹੀ ਬੰਦੇ ਲੈ ਕੇ ਆਏ ਸੀ ਆਪਣੀ ਪਾਰਟੀ 'ਚ, ਕਿਸੇ ਦੇ ਦਿਲ 'ਚ ਕੀ ਹੈ ਸਾਨੂੰ ਨਹੀਂ ਪਤਾ ਕਿ ਉਹ ਕਿਹੋ ਜਿਹਾ ਸੀ, ਕਿ ਕੀ aam admi party ਨੂੰ ਨਹੀਂ ਪਤਾ ਸੀ ਤੇ ਮੁੱਖ ਮੰਤਰੀ Bhagwant Mann ਉਹਨਾਂ ਦਾ ਪਿਛੋਕੜ ਜੋ ਵੀ ਹੈ ਸਾਰਾ ਕੁਝ ਕੀ ਨਹੀਂ ਪਤਾ ਸੀ?
ਦੁੱਧ ਤੇ ਬੁੱਧ ਫੁੱਟਦਿਆਂ ਪਤਾ ਨਹੀਂ ਲੱਗਦਾ।
ਜੀ।
ਤੁਹਾਡੇ ਦੋ ਮੰਤਰੀ ਬਕਾਇਦਾ ਤੌਰ ਤੇ ਬੇਲ ਦੇ ਉੱਤੇ ਨੇ, ਦੋ ਮੰਤਰੀ ਤੁਹਾਡੇ। ਚੌਥਾ ਐਮਐਲਏ ਤੁਹਾਡਾ ਬੇਲ ਤੇ ਨੇ, ਗੱਜਣ ਮਾਜਰਾ। ਪੰਜਵਾਂ ਤੁਹਾਡਾ ਜਿਹੜਾ ਬਠਿੰਡੇ ਵਾਲਾ, ਉਹ ਬੇਲ ਤੇ ਬਾਹਰ। ਸਿਰਫ 20% ਲੋਕ ਉਹ ਸੀ ਜਿਹੜੇ ਇਮਾਨਦਾਰੀ ਤੇ ਗਰੀਬ ਘਰਾਂ ਸੀ, ਬਾਕੀ 80% ਦੂਜੀਆਂ ਪਾਰਟੀਆਂ ਤੋਂ ਚੋਰ ਉਚੱਕੇ ਜਿਹੜੇ ਆਏ ਸੀ, ਤੁਸੀਂ ਟਿਕਟਾਂ ਦਿੱਤੀਆਂ ਉਹਨਾਂ ਨੂੰ।
ਜੀ।
ਹੁਣ ਤੁਸੀਂ ਵੇਖੋ, ਰਣਜੀਤ ਸਿੰਘ ਗਿੱਲ ਦੇ ਖਿਲਾਫ ਜਿਹੜਾ ਅਕਾਲੀ ਆਗੂ ਸੀਗਾ, ਉਹਦੇ ਖਿਲਾਫ ਉਹ ਚਲੇ ਗਿਆ ਭਾਜਪਾ ਚ, ਤੁਸੀਂ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ। ਠੀਕ ਆ, ਅਗਲੇ ਦੀ ਪਹੁੰਚ ਸੀ, ਅਗਲੇ ਆਪਣੇ ਤਰੀਕੇ ਨਾਲ ਨਜਿੱਠ ਲਿਆ ਉਹਨੂੰ। ਜੇ ਤੁਹਾਨੂੰ ਇਹ ਨਹੀਂ ਪਤਾ ਵੀ ਬੰਦੇ ਦਾ ਪਿਛੋਕੜ ਕੀ ਹੈ, ਤੁਸੀਂ ਕਹਿੰਦੇ ਜੀ ਅਸੀਂ ਤੇ ਚੰਗੇ ਕਰਕੇ ਟਿਕਟਾਂ ਦਿੱਤੀਆਂ ਸੀ ਤੇ ਚੰਗੇ ਕਰਕੇ ਗੱਲ ਕੀਤੀ ਸੀ। ਇਹ ਗੱਲ ਮਾਨ ਸਾਹਿਬ ਸਾਡੇ ਸੰਘ ਥੱਲੇ ਉਤਰਨੀ ਔਖੀ ਹੈ।
ਜੀ।
ਮੈਂ ਨਹੀਂ ਕਹਿ ਰਿਹਾ, ਤੁਹਾਡਾ ਹੀ ਸਾਥੀ ਇੱਕ ਮੇਜਰ ਸਿੰਘ ਸੰਧੂ ਇਸ ਵੇਲੇ ਯੂਕੇ ਦੇ ਵਿੱਚ ਬੈਠਾ, ਉਹ ਕਹਿੰਦਾ ਵੀ ਜਦੋਂ ਅਸੀਂ ਬਕਾਇਦਾ ਤੌਰ ਤੇ ਕਿਹਾ ਕੇਜਰੀਵਾਲ ਨੂੰ ਵੀ Bhagwant Mann ਨੂੰ ਮੁੱਖ ਮੰਤਰੀ ਅਨਾਉਂਸ ਕਰ ਦਿਓ, ਤੇ ਉਹ ਖੁਸਰਿਆਂ ਵਾਂਗੂ ਤਾੜੀ ਮਾਰ ਕੇ ਉਹਨੇ ਕਹਿੰਦਾ ਸੀ ਇੱਕ ਸ਼ਰਾਬੀ ਨੂੰ ਕਰ ਦਈਏ ਅਸੀਂ। ਸਵੇਰੇ 10 ਵਜੇ ਵੀ ਜਿਹਦੇ ਮੂੰਹ ਚੋਂ ਬੋ ਆਉਂਦੀ ਨੇ ਤੇ ਫਿਰ ਉਸੇ ਨੂੰ ਬਣਾਉਣਾ ਪਿਆ। ਭਾਵੇਂ ਕਿ ਅੱਜ ਲਾਹੁਣ ਵਾਸਤੇ ਹਰ ਪ੍ਰਕਾਰ ਦੇ ਹੱਥਕੰਡੇ ਵਰਤੇ ਜਾ ਰਹੇ, ਲੇਕਿਨ ਇਹ ਕਾਮਯਾਬੀ ਨਹੀਂ ਮਿਲ ਰਹੀ ਉਹਨਾਂ ਨੂੰ।
ਜੀ।
ਤੇ ਮੁੱਖ ਮੰਤਰੀ ਸਾਹਿਬ, ਤੁਹਾਡੀ ਤੇ ਇਹ ਗੱਲ ਮੈਂ ਸੋਚਦਾ ਵੀ ਬਹੁਤੀ ਸਿਆਣੀ ਨਹੀਂ ਵੀ ਵੇਖੋ ਅਸੀਂ ਤੇ ਚੰਗੇ ਸਮਝ ਕੇ ਟਿਕਟਾਂ ਦਿੱਤੀਆਂ ਸੀਗੀਆਂ। ਜੇ ਚੰਗੇ ਸਮਝ ਕੇ ਦਿੰਦੇ ਤੇ ਫਿਰ ਤੁਸੀਂ ਉਹੀ ਗੱਲ ਕਰਦੇ ਜਿਹੜੀ ਕਹਿੰਦੇ ਸੀ ਵੀ ਸਾਡਾ ਉਮੀਦਵਾਰ ਬਾਗਾ ਨਾਈ ਹੋਊਗਾ, ਜੀਤਾ ਪੰਚਰਾਂ ਵਾਲਾ ਹੋਊਗਾ, ਇੱਕ ਮੰਡੀ 'ਚ ਮਜ਼ਦੂਰ ਹੋਊਗਾ, ਕੰਮ ਕਰਦਾ ਹੋਊਗਾ, ਸਾਡਾ ਉਮੀਦਵਾਰ ਹੋਊਗਾ। ਕਿੱਥੇ ਨੇ ਮਜ਼ਦੂਰ ਹੋ, ਕਿੱਥੇ ਨੇ ਉਮੀਦਵਾਰ ਅੱਜ ਉਹ? ਤੁਸੀਂ ਫਿਰ ਪੈਸੇ ਲੈ ਕੇ ਦਿੱਤੀਆਂ, ਜੋ ਉੱਦਾਂ ਦਿੱਤੀਆਂ, ਜੋ ਚਰਚਾ ਨੇ ਉਹਦੇ ਬਾਰੇ ਤੇ ਅਸੀਂ ਗੱਲ ਕਰਦੇ, ਚਰਚਾਵਾਂ ਤੇ ਬਹੁਤ ਕਿਸਮ ਦੀਆਂ ਨੇ। ਜਿਨ੍ਹਾਂ ਲੋਕਾਂ ਨੂੰ ਟਿਕਟਾਂ ਦਿੱਤੀਆਂ ਉਹਨਾਂ ਦਾ ਪਿਛੋਕੜ ਚੈੱਕ ਕੀਤਾ ਤੁਸੀਂ ਕੀ ਸੀ? ਹਰਜੋਤ ਬੈਂਸ ਦਾ ਪਿਛੋਕੜ ਚੈੱਕ ਕਰ ਲਓ, ਕਟਾਰੂ ਚੱਕ ਦਾ ਪਿਛੋਕੜ ਚੈੱਕ ਕਰ ਲਓ, ਪਠਾਨ ਮਾਜਰੇ ਦਾ ਕਰ ਲਓ, ਗੱਜਣ ਮਾਜਰੇ ਦਾ ਕਰ ਲਓ, ਤੁਹਾਨੂੰ ਪਤਾ ਨਹੀਂ ਇਸ ਗੱਲ ਦਾ? ਇਸ ਕਰਕੇ ਜਿਹੜੀ ਗੱਲ ਤੁਸੀਂ ਕਹਿੰਦੇ ਵੀ ਸਾਨੂੰ ਕੀ ਪਤਾ ਸੀ ਜੀ, ਹੁਣ ਤੇ ਪਤਾ ਲੱਗ ਗਿਆ ਨਾ।
ਜੀ।
ਗਾਂਹ ਜੇ ਸੋਚ ਕੇ ਫੈਸਲਾ ਲਿਓ ਜਰੀ। ਪਰ ਤੁਹਾਨੂੰ ਕਿਸੇ ਪੁੱਛਣਾ ਨਹੀਂ, ਮੈਂ ਪੰਜਾਬੀ 'ਚ ਕਹਿ ਦਿਆਂ। ਟਿਕਟਾਂ ਫਿਰ ਤੁਹਾਡੀ ਪਾਰਟੀ ਦੀਆਂ ਵਿਕਣੀਆਂ ਨੇ।
ਅਖਬਾਰਾਂ 'ਚ ਖਬਰਾਂ ਵੀ ਛਪਣੀਆਂ ਨੇ। ਸਮਾਂ ਆਉਣ ਦਿਓ, ਲੱਗ ਜੂ ਪਤਾ ਜੀ।
ਜੀ ਬਿਲਕੁਲ, ਦੇਖਦੇ ਹਾਂ ਕੀ ਕੁਝ ਹੁੰਦਾ ਹੈ। ਪਰ ਸਾਹਿਬ, ਹਜੇ ਰਾਹੁਲ ਗਾਂਧੀ ਨੂੰ ਜੋ ਸਰੋਪਾ ਦਿੱਤਾ ਗਿਆ ਸੀ ਉਹ ਮਾਮਲਾ ਠੰਡਾ ਨਹੀਂ ਹੋਇਆ ਕਿ ਇੱਕ ਹੋਰ ਅਜਿਹਾ ਮਾਮਲਾ ਸਾਹਮਣੇ ਜਿਸ ਤੋਂ ਬਾਅਦ ਲੱਗਦਾ ਹੈ ਕਿ ਕੁਝ ਵਿਵਾਦ ਹੋ ਸਕਦਾ ਹੈ, ਕੁਝ ਬਿਆਨਬਾਜ਼ੀ ਹੋ ਸਕਦੀ ਹੈ ਕਿ ਗਿਆਨੀ ਰਘਬੀਰ ਸਿੰਘ ਨੇ ਮਨਜਿੰਦਰ ਸਿੰਘ ਸਿਰਸਾ ਨੂੰ ਸਰੋਪਾ ਦਿੱਤਾ। ਇੱਥੋਂ ਸਵਾਲ ਤਾਂ ਇਹ ਖੜਾ ਹੁੰਦਾ ਕਿ ਜਦੋਂ ਰਾਹੁਲ ਗਾਂਧੀ ਨੂੰ ਦਿੱਤਾ ਤੇ sgpc ਨੇ ਵੱਡਾ ਐਕਸ਼ਨ ਲਿਆ ਕਿ ਕਿਸੇ ਰਾਜਨੀਤਿਕ ਸ਼ਖਸੀਅਤ ਨੂੰ ਕੋਈ ਜਿਹੜਾ ਰਾਜਨੀਤੀ ਨਾਲ ਸੰਬੰਧ ਰੱਖਦਾ ਹੈ ਕਿ ਨਹੀਂ ਦੇਣਾ, ਨਿਯਮ ਦੀ ਉਲੰਘਣਾ ਹੈ, ਤੇ ਕੀ ਹੁਣ ਇੱਥੇ ਵੀ ਐਕਸ਼ਨ ਹੋ ਸਕਦਾ ਹੈ?
ਸਾਡੇ ਵਿੱਚ ਬਕਾਇਦਾ ਤੌਰ ਤੇ ਨਾ ਜੀ ਪੰਥ ਪੰਜ ਪ੍ਰਕਾਰ ਦੇ ਨੇ। ਪਹਿਲਾ ਪੰਥ ਅਸੀਂ ਉਹਨੂੰ ਇਹ ਗੱਲ ਕਹਿੰਦੇ ਆ ਵੀ ਜਿਹੜਾ ਪੰਥ ਉਦਾਸੀ ਪੰਥ ਆ, ਜਿਹੜੇ ਗੁਰੂ ਨਾਨਕ ਪਾਤਸ਼ਾਹ ਦੇ ਵੱਡੇ ਫਰਜ਼ੰਦ ਸੀ ਉਹਨਾਂ ਚਲਾਇਆ ਸੀ
ਜੀ,
ਉਹ ਵੀ ਸਾਡੇ ਸਮਾਜ ਦਾ ਹਿੱਸਾ। ਦੂਜਾ ਪੰਥ ਸਾਡੇ ਨਿਰਮਲੇ ਪੰਥ ਸੀਗੇ, ਜਿਹੜੇ ਸਾਡੇ ਵਾਸਤੇ ਸ਼ਾਸਤਰ ਲਿਖਦੇ ਸੀ, ਸ਼ਾਸਤਰ ਲਿਖ ਕੇ ਸਾਨੂੰ ਆਪਣੇ ਸਾਡੇ ਇਤਿਹਾਸ ਤੋਂ ਜਾਣੂ ਕਰਾਉਂਦੇ ਸੀਗੇ, ਗੁਰੂ ਸਾਹਿਬ ਦੀਆਂ ਬੀੜਾਂ ਲਿਖਦੇ ਸੀ, ਉਹ ਸੀ
ਜੀ।
ਤੀਸਰਾ ਸੇਵਾ ਪੰਥੀ ਪੰਥ ਸੀ, ਜਿਹੜੇ ਗੁਰੂ ਘਰਾਂ ਦੀ ਰਾਖੀ ਕਰਦੇ ਸੀ, ਹਥਿਆਰਾਂ ਨਾਲ ਵੀ ਕਰਦੇ ਸੀਗੇ, ਆਰਥਿਕ ਤੌਰ ਤੇ ਵੀ ਕਰਦੇ ਸੀ। ਚੌਥਾ ਪੰਥ ਸਾਡਾ ਸਹਿਜਧਾਰੀ ਪੰਥ ਸੀ। ਸਹਿਜਧਾਰੀ ਪੰਥ ਉਹ ਸੀ ਜਿਹੜੇ ਲੋਕ ਸਹਿਜੇ ਸਹਿਜੇ ਸਿੱਖੀ ਵਾਲੇ ਪਾਸੇ ਆ ਰਹੇ, ਦੂਜੇ ਧਰਮਾਂ ਤੋਂ ਆ ਰਹੇ। ਪੰਜਵਾਂ ਪੰਥ ਸਾਡਾ ਹੈਗਾ ਖਾਲਸਾ ਪੰਥ, ਜਿਹੜਾ 1699 ਈਸਵੀ ਵਿੱਚ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦੇ ਸਿਰਜਿਆ ਸੀ, ਜਿਹੜੀ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਤੇ ਸਿੰਘ ਸਜਾਇਆ ਸੀ, ਉਹ ਸਾਡਾ ਖਾਲਸਾ ਪੰਥ
ਜੀ।
ਤੇ ਸਿੱਖਾਂ ਦੇ ਘਰ ਜੰਮ ਕੇ ਜੇ ਕੋਈ ਆਪਣੇ ਰੋਮਾਂ ਦੀ ਬੇਅਦਬੀ ਕਰਦਾ, ਪੰਥ ਵਿਰੋਧੀ ਗਤੀਵਿਧੀਆਂ ਕਰਦਾ, ਤੇ ਬਕਾਇਦਾ ਤੌਰ ਤੇ ਉਹਨੂੰ ਅਸੀਂ ਪਤਿਤ ਕਹਿੰਦੇ
ਜੀ।
ਪਤਿਤ ਪਤਿਤ ਪੰਥ ਸਾਡੇ 'ਚ ਕੋਈ ਨਹੀਂ ਹੈਗਾ, ਨਾ ਉਹ ਪ੍ਰਵਾਨ ਹੈਗਾ। ਪਤਿਤ ਦਾ ਤਾਂ ਕਹਿੰਦੇ ਪਰਛਾਵਾਂ ਵੀ ਲੈਣਾ ਮਾੜਾ ਹੁੰਦਾ, ਲੇਕਿਨ ਸਾਡੇ ਅੱਜ ਪਤਿਤ ਇੰਨੇ ਕੁ ਹੋ ਚੁੱਕੇ ਨੇ, ਬਹੁਤ ਸਾਰੇ ਪਿੰਡਾਂ ਦੇ ਵਿੱਚ ਅਸੀਂ ਅੰਮ੍ਰਿਤਧਾਰੀ ਨਹੀਂ, ਪੰਜ ਗੁਰਸਿੱਖ ਲੱਭਣੇ ਔਖੇ ਹੋ ਗਏ ਸਾਡੇ ਵਾਸਤੇ, ਪੰਜ ਗੁਰਸਿੱਖ
ਜੀ।
ਲੀਡਰਾਂ ਦੀਆਂ ਨੀਤੀਆਂ ਕਰਕੇ ਸਭ ਕੁਛ ਹੈ। ਹੁਣ ਪੰਜ ਗੁਰਸਿੱਖ ਵੀ ਨਹੀਂ ਮਿਲਦੇ ਸਾਨੂੰ। ਤੇ 2 ਦਸੰਬਰ 2024 ਨੂੰ ਜਿੱਥੇ ਅਕਾਲੀ ਆਗੂ ਬੁਲਾਏ ਗਏ ਸੀ ਤੇ ਉਹਨਾਂ ਦੇ ਵਿੱਚੋਂ ਤਿੰਨ ਅਕਾਲੀ ਆਗੂ ਪਾਤਸ਼ਾਹ ਕੀਤੇ ਗਏ ਸੀ ਵੀ ਤੁਸੀਂ ਪਤਿਤ ਹੋ, ਤੁਹਾਡਾ ਸਿੱਖ ਧਰਮ ਨਾਲ ਕੋਈ ਵਾਸਤਾ ਨਹੀਂ। ਉਹਦੇ ਵਿੱਚ ਇੱਕ ਮਨਜਿੰਦਰ ਸਿੰਘ ਸਿਰਸਾ ਸੀ, ਜਿਹੜੇ ਅੱਜ ਕੱਲ੍ਹ ਦਿੱਲੀ ਸਰਕਾਰ 'ਚ ਮੰਤਰੀ ਦੇ ਤੇ ਐਮਐਲਏ ਵੀ।
ਦੂਸਰੇ ਵਿਅਕਤੀ ਸੀ ਮਨਪ੍ਰੀਤ ਸਿੰਘ ਬਾਦਲ, ਜਿਹੜੇ ਬਾਦਲ ਪਰਿਵਾਰ ਚੋਂ ਤੇ ਦਾੜ੍ਹੀ ਕੁੱਚ ਕਰਾਈ ਸੀ ਰੰਬੇ ਨਾਲ। ਤੇ ਤੀਸਰੇ ਸੀ ਬਲਵੰਤ ਸਿੰਘ ਰਾਮੂਵਾਲੀਆ, ਜਿਹੜੇ ਦਾੜ੍ਹੀ ਬੰਨ੍ਹਦੇ ਵੀ ਆ ਤੇ ਦਾੜ੍ਹੀ ਰੰਗਦੇ ਵੀ, ਅੱਜ ਵੀ ਆਪਣੇ ਨੂੰ ਨੌਜਵਾਨ ਦਰਸਾਉਂਦੇ। ਹੁਣ ਤਿੰਨ ਬੰਦਿਆਂ ਨੂੰ ਉਸ ਡੀਲ ਚੋਂ ਬਾਹਰ ਕੱਢ ਦਿੱਤਾ ਗਿਆ, ਜਿੱਥੋਂ ਕਹਿ ਦਿੱਤਾ ਗਿਆ ਵੀ ਤੁਸੀਂ ਪਤਿਤ ਹੋ, ਤੁਸੀਂ ਆਪਣਾ ਸਪਸ਼ਟੀਕਰਨ ਲਿਖ ਦੇਣਾ, ਦਫ਼ਤਰ ਲਿਖ ਕੇ ਦਿਓ, ਨਹੀਂ ਤੁਹਾਡੇ ਨਾਲ ਬਾਅਦ 'ਚ ਨਜਿੱਠਾਂਗੇ। ਤੇ ਅੱਜ ਤੱਕ ਉਹਨਾਂ ਨੂੰ ਨਾ ਬੁਲਾਇਆ ਗਿਆ, ਨਾ ਕੋਈ ਕਾਰਵਾਈ ਕੀਤੀ ਗਈ। ਕਿਉਂ ਪਤਿਤ ਦੇ ਖਿਲਾਫ ਅਸੀਂ ਵਾਰਨਿੰਗ ਦੇ ਸਕਦੇ ਹਾਂ, ਉਹਦੇ ਖਿਲਾਫ ਮੁਕੱਦਮਾ ਦਰਜ ਕਰਾ ਸਕਦੇ ਹਾਂ, ਉਹਨੂੰ ਜੇਲ੍ਹ ਭੇਜ ਸਕਦੇ ਹਾਂ। ਅਕਾਲ ਤਖਤ ਤੋਂ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ। ਅਕਾਲ ਤਖਤ ਤੇ ਸਿਰਫ ਗੁਰਸਿੱਖ ਦੀ ਕਾਰਵਾਈ ਹੁੰਦੀ।
ਜੀ।
ਉਦੋਂ ਤੋਂ ਤੁਸੀਂ ਉਸ ਮਨਜਿੰਦਰ ਸਿੰਘ ਸਿਰਸੇ ਨੂੰ ਬਕਾਇਦਾ ਤੌਰ ਤੇ ਪਤਿਤ ਕਹਿ ਕੇ ਉਸ ਡੀਲ ਚੋਂ ਬਾਹਰ ਕਰਤਾ, ਦਰਬਾਰ ਸਾਹਿਬ ਚੋਂ ਬਾਹਰ ਕਰਤਾ ਵੀ ਜਾਓ ਜਾ ਕੇ ਦਫ਼ਤਰ ਜਾ ਕੇ ਆਪਣਾ ਸਪਸ਼ਟੀਕਰਨ ਲਿਖ ਕੇ ਦਿਓ। ਨਾ ਉਹਨਾਂ ਤੇ ਕੋਈ ਕਾਰਵਾਈ ਕੀਤੀ ਗਈ, ਨਾ ਪੁੱਛ ਪੜਤਾਲ ਕੀਤੀ ਗਈ, ਨਾ ਕੋਈ ਗੱਲਬਾਤ ਹੋਈ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ, ਉਹਨਾਂ ਦੀ 350 ਸਾਲ ਦਾ ਜਿਹੜਾ ਮਨਾਇਆ ਜਾ ਰਿਹਾ ਵਾ, ਉਹਨੂੰ ਲੈ ਕੇ ਇੱਕ ਇੰਟਰਫੇਥ ਸੈਮੀਨਾਰ ਹੋਇਆ।
ਜੀ।
ਇਹਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਹੋਰੀਂ ਤੇ ਸਾਬਕਾ ਜਥੇਦਾਰ ਅਕਾਲ ਤਖਤ, ਉਹਨਾਂ ਨੂੰ ਬੁਲਾਵਾ ਆਉਂਦਾ, ਉਹ ਚਲੇ ਜਾਂਦੇ ਨੇ। ਉੱਥੇ ਜਾ ਕੇ ਸਰੋਪਾ ਵੀ ਉਸ ਪਤਿਤ ਨੂੰ ਦਿੰਦੇ ਆ ਤੇ ਉਹਦੇ ਕੋਲ ਲੈਂਦੇ ਵੀ ਆ। ਇਹ ਹਾਲਤ ਸਾਡੀ।
ਜੀ।
ਤੇ ਗਿਆਨੀ ਜੀ, ਸਾਨੂੰ ਇਹ ਤੁਸੀਂ ਜ਼ਰੂਰ ਦੱਸ ਦਿਓ ਹੁਣ, ਤੁਸੀਂ ਉਦੋਂ ਠੀਕ ਸੀ ਜਦੋਂ ਉਹਨੂੰ ਬਾਹਰ ਕੱਢਿਆ ਸੀ, ਕਿ ਅੱਜ ਉਹਨਾਂ ਸਟੇਜ ਸਾਂਝੀ ਕਰ ਰਹੇ ਹੋ ਤੇ ਉਹਦੇ ਕੋਲ ਸਰੋਪੇ ਲੈ ਰਹੇ ਹੋ ਤੇ ਦੇ ਰਹੇ ਹੋ, ਤੇ ਜਾਂ ਅੱਜ ਠੀਕ ਹੋ ਤੁਸੀਂ?
ਜੀ।
ਤੁਹਾਨੂੰ ਇਨਕਾਰ ਕਰ ਦੇਣਾ ਚਾਹੀਦਾ ਸੀ ਵੀ ਮੈਂ ਇਹਨਾਂ ਸਟੇਜ ਸਾਂਝੀ ਨਹੀਂ ਕਰ ਸਕਦਾ, ਇਹ ਬੰਦਾ ਪਤਿਤ ਤਾਂ ਮੈਂ ਨਹੀਂ।
ਬਿਲਕੁਲ।
ਵੇਖੋ, ਬਾਬਾ ਹਰਨਾਮ ਸਿੰਘ ਧੁੰਮਾ ਬਕਾਇਦਾ ਤੌਰ ਤੇ ਉਹਨਾਂ ਦਾ ਪੱਛਮੀ ਬੰਗਾਲ 'ਚ ਇੱਕ ਪ੍ਰੋਗਰਾਮ ਰੱਖਿਆ ਸੀ ਤੇ ਇੱਕ ਦਿਨ ਉਹਨਾਂ ਦਾ ਪ੍ਰੋਗਰਾਮ ਕੈਂਸਲ ਕਿਉਂ ਕੀਤਾ ਗਿਆ ਵੀ ਭਾਈ ਤੁਸੀਂ ਬੀਜੇਪੀ ਦੀ ਜਿਹੜੀ ਆ ਅੱਜ ਕੱਲ੍ਹ ਬਹੁਤ ਨੇੜੇ ਹੋ, ਆਰਐਸਐਸ ਦੇ ਬਹੁਤ ਨੇੜੇ ਹੋ, ਤੇ ਇਸ ਕਰਕੇ ਅਸੀਂ ਆਪਣੇ ਪ੍ਰੋਗਰਾਮ ਦੇ ਰੰਗ 'ਚ ਭੰਗ ਨਹੀਂ ਪੈਣ ਦੇਣੀ।
ਜੀ।
ਭਾਵੇਂ ਉਦੋਂ ਬਾਅਦ ਜਿੰਨੇ ਮਰਜ਼ੀ ਸਪਸ਼ਟੀਕਰਨ ਬਾਬਾ ਦਿੰਦਾ ਫਿਰੇ, ਲੇਕਿਨ ਉਹਨਾਂ ਦੀ ਗੱਲ ਸੱਚੀ ਸੀ ਵੀ ਇੱਥੇ ਲੋਕਾਂ ਦਾ ਵਿਰੋਧ ਬੜਾ ਵੱਡਾ ਹੋ ਸਕਦਾ ਵੀ ਇੱਟਾਂ ਰੋੜੇ ਵੀ ਚੱਲ ਜਾਂਦਾ ਸੀ ਕਿ ਉਹ ਰਿਸਕ ਨਹੀਂ ਕਿਸੇ ਕਿਸਮ ਦਾ।
ਜੀ।
ਤੇ ਗਿਆਨ ਤਿਆਰ ਰਹੋ, ਤੁਹਾਡੇ ਨਾਲ ਵੀ ਇਹ ਸਲੂਕ ਹੋ ਸਕਦਾ।
ਵੀ ਤੁਸੀਂ ਪਹਿਲੀ ਗੱਲ ਤੇ ਉਦੋਂ 2 ਤਰੀਕ ਨੂੰ ਬਾਹਰ ਕੱਢਤਾ ਤੇ ਅੱਜ ਤੁਸੀਂ ਉਹਨਾਂ ਜਿਹੜੀ ਆ ਉਹ ਸਟੇਜਾਂ ਸਾਂਝੀਆਂ ਕਰਦੇ, ਉਹਨਾਂ ਕੋਲ ਸਰੋਪੇ ਲੈਂਦੇ ਸਰੋਪੇ ਦਿੰਦੇ ਫਿਰਦੇ ਹੋ, ਤੇ ਇਸ ਕਰਕੇ ਤਿਆਰ ਰਹੋ, ਤੁਹਾਡਾ ਵੀ ਵਿਰੋਧ ਹੋਣਾ ਜੇ, ਤੁਹਾਨੂੰ ਵੀ ਲੋਕਾਂ ਨੇ ਸਵਾਲ ਪੁੱਛਣੇ ਜਿਹਦਾ ਤੁਹਾਡੇ ਕੋਲ ਜਵਾਬ ਕੋਈ ਨਹੀਂ ਹੋਣਾ।
ਜੀ।
ਤੁਸੀਂ ਤੇ ਚੁੰਨੀਆਂ ਬੰਨ੍ਹ ਕੇ ਉਸ ਗੜਗੱਜ ਨੂੰ ਸਨਮਾਨਿਤ ਕਰਤਾ ਸੀਗਾ, ਜਿਹੜਾ ਬਕਾਇਦਾ ਤੌਰ ਤੇ ਆਪਣੇ ਆਪ ਨੂੰ ਕਹਿੰਦਾ ਜੀ ਮੈਂ ਜਥੇਦਾਰ ਅਕਾਲ ਤਖਤ, ਤੁਸੀਂ ਮਾਨਤਾ ਨਹੀਂ ਸੀ ਦਿੱਤੀ ਉਹਨੂੰ। ਜੀ।
ਜੀ ਬਿਲਕੁਲ, ਦੇਖਦੇ ਹਾਂ ਕੀ ਹੁੰਦਾ ਹੈ ਤੇ ਕੀ ਜਵਾਬ ਦਿੰਦੇ ਨੇ ਜਦੋਂ ਉਹਨਾਂ ਦੇ ਕੋਲੋਂ ਜਵਾਬ ਮੰਗੇ ਜਾਂਦੇ ਨੇ। ਤੇ ਭੱਟੀ ਸਾਹਿਬ, ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰ ਲੈਂਦੇ ਹਾਂ। ਬਿਕਰਮ ਸਿੰਘ ਮਜੀਠੀਆ ਦੀ ਅੱਜ ਨਿਆਇਕ ਹਿਰਾਸਤ ਖਤਮ ਹੋਈ ਸੀ ਤੇ ਉਹਨਾਂ ਦੀ ਪੇਸ਼ੀ ਸੀ, ਕੀ ਕੁਝ ਹੋਇਆ ਪੇਸ਼ੀ ਦੇ ਦੌਰਾਨ?
ਬਿਕਰਮ ਸਿੰਘ ਮਜੀਠੀਆ ਦੀ ਅੱਜ ਬਕਾਇਦਾ ਤੌਰ ਤੇ ਪੇਸ਼ੀ ਸੀ ਜੀ।
ਜੀ।
ਕਿਉਂ ਕੋਰਟ ਦੇ ਵਿੱਚ ਜਿਹੜਾ ਹੁੰਦਾ ਨਾ, ਜੇਲ੍ਹ ਦੇ ਵਿੱਚ ਤੁਸੀਂ ਕਿਸੇ ਵੀ ਕੈਦੀ ਨੂੰ, ਹਵਾਲਾਤੀ ਨੂੰ 14 ਦਿਨ ਤੋਂ ਬਾਅਦ ਲਗਾਤਾਰ ਨਹੀਂ ਰੱਖ ਸਕਦੇ, 14 ਦਿਨਾਂ ਬਾਅਦ ਫਿਰ ਤੁਹਾਨੂੰ ਅਦਾਲਤ 'ਚ ਪੇਸ਼ ਕਰਨਾ ਪੈਂਦਾ।
ਜੀ।
ਅੱਜ ਉਹਨਾਂ ਨੂੰ ਅਦਾਲਤ 'ਚ ਪੇਸ਼ ਨਹੀਂ ਕੀਤਾ, ਲੇਕਿਨ ਵੀਡੀਓ ਕਾਨਫਰੰਸ ਰਾਹੀਂ ਉਹਨਾਂ ਦੀ ਪੇਸ਼ੀ ਹੁੰਦੀ ਹੈ ਤੇ ਅਦਾਲਤ ਉਹਨਾਂ ਦਾ ਰਿਮਾਂਡ ਜਿਹੜਾ ਜੁਡੀਸ਼ੀਅਲ ਰਿਮਾਂਡ ਵਧਾ ਕੇ 4 ਅਕਤੂਬਰ ਕਰ ਦਿੰਦੀ ਹੈ। ਤੇ ਮੈਂ ਵੀ ਦੱਸ ਦਿਆਂ, ਬਿਕਰਮ ਸਿੰਘ ਮਜੀਠੀਆ ਦੀ ਬਕਾਇਦਾ ਤੌਰ ਤੇ ਰੈਗੂਲਰ ਜ਼ਮਾਨਤ ਲੈਣ ਵਾਸਤੇ ਜਿਹੜੀ ਉਹਨਾਂ ਨੇ ਇੱਕ ਅਰਜ਼ੀ ਪਾਈ ਆ,
ਜੀ,
ਉਹਦੀ ਅਰਜ਼ੀ ਦੀ 14 ਅਕਤੂਬਰ ਤਰੀਕ ਆ, ਉਹ ਜਾ ਕੇ ਸੁਣਵਾਈ ਜਿਹੜੀ ਆ ਉਹ ਹਾਈ ਕੋਰਟ 'ਚ ਹੋਣੀ ਹੁਣ। ਤੇ ਮੈਂ ਵੀ ਦੱਸ ਦਿਆਂ, ਭਾਵੇਂ ਜੱਜ ਸਾਹਿਬ ਨੇ ਸਾਰਾ ਰਿਕਾਰਡ ਤਲਬ ਕਰ ਲਿਆ,
ਜੀ,
ਲੇਕਿਨ ਮੈਨੂੰ ਨਹੀਂ ਉਮੀਦ ਹਾਈ ਕੋਰਟ ਚੋਂ ਰਾਹਤ ਮਿਲ ਜੇ, ਰਾਹਤ ਮਿਲੇਗੀ ਤੇ ਸੁਪਰੀਮ ਕੋਰਟ 'ਚ ਮਿਲੇਗੀ ਉਹਨਾਂ।
ਜੀ, ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਲਗਾਤਾਰ ਵਧੀਆਂ ਹੀ ਨੇ ਤੇ ਹੋਰ ਆਉਂਦੇ ਦਿਨਾਂ ਨੂੰ ਹੁਣ ਜਦੋਂ ਸੁਣਵਾਈ ਹੁੰਦੀ ਹੈ ਤੇ ਕੀ ਜ਼ਮਾਨਤ ਮਿਲਦੀ ਹੈ ਤੇ ਸਵਾਲ ਹੀ ਹੈ ਤਾਂ ਭਵਿੱਖ ਦੀ ਬੁੱਕਲ 'ਚ ਛੁਪਿਆ ਹੋਇਆ ਕੀ ਕੁਝ ਹੁੰਦਾ ਹੈ ਪਤਾ ਉਦੋਂ ਹੀ ਲੱਗੇਗਾ। ਇੱਕ ਭੱਟੀ ਸਾਹਿਬ, ਸੱਟਾ ਗਿਰੋਹ ਜਿਹੜਾ ਉਹ ਕਾਫੀ ਸਰਗਰਮ ਸੀ ਤੇ ਇਹ ਦੁਬਈ ਤੋਂ ਚੱਲ ਰਿਹਾ ਸੀ, ਜਿਸ ਦੇ ਵਿੱਚ ਹੁਣ ਪੰਜਾਬ ਦੇ 10 IPS ਦਾ ਵੀ ਨਾਮ ਸਾਹਮਣੇ ਆਇਆ। ਇਹ ਸਾਰਾ ਕੀ ਮਾਮਲਾ ਹੈ?
ਇਹ ਮਾਮਲਾ ਇਹ ਹੈ, ਦੁਬਈ ਤੇ ਜਾਰਜੀਆ ਦੇ ਵਿੱਚ ਉੱਥੋਂ ਇੱਕ ਵਿਅਕਤੀ ਬਕਾਇਦਾ ਤੌਰ ਤੇ ਇਹ ਸੱਟਾ ਗਰੋਹ ਚ ਆਉਂਦਾ ਸੀ ਤੇ ਇਨਕਮ ਟੈਕਸ ਨੂੰ ਇਹਦੀ ਮਿਲਦੀ ਹੈ ਇਨਫੋਰਮੇਸ਼ਨ ਮਿਲਦੀ, ਤੇ ਉਹ ਚਾਰ ਸਟੇਟਾਂ ਦੇ ਵਿੱਚ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਹਿਮਾਚਲ ਦੇ ਵਿੱਚ ਤੇ ਚੰਡੀਗੜ੍ਹ ਦੇ ਵਿੱਚ, 56 ਜਗ੍ਹਾ ਤੇ ਰੇਡ ਕਰਦੇ ਨੇ ਤੇ ਰੇਡ ਕਰਨ ਤੋਂ ਬਾਅਦ ਉਹਨਾਂ ਨੇ ਕੋਈ 2.5 ਕਰੋੜ ਰੁਪਈਆ ਨਗਦ ਤੇ ਜਿਹੜਾ ਸੀ ਕਈ ਕਿਸਮ ਦੀ ਹੋਰ ਜਿਊਲਰੀ ਵਗੈਰਾ ਤੇ ਨਾਲ ਉਹਨਾਂ ਨੇ ਕੁਝ ਕਾਗਜ਼ ਜਿਹੜੇ ਕਰੋੜਾਂ ਰੁਪਏ ਦੇ ਸੀ, ਉਹ ਬਰਾਮਦ ਕੀਤੇ ਨੇ।
ਜੀ, ਜੀ।
ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਕਾਨੂੰਨ ਦੇ ਰਾਖੇ ਸੀ, ਇਸ 600 ਕਰੋੜ ਦੇ ਸਕੈਂਡਲ ਸ਼ਾਮਲ ਸੀਗੇ ਆਈਪੀਐਸ ਅਫਸਰ ਸਾਡੇ। ਜਦੋਂ ਇਹ ਆਈਪੀਐਸ ਬਣ ਜਾਂਦੇ ਨਾ, ਆਈਏਐਸ ਬਣ ਜਾਂਦੇ, ਰੱਬ ਬਣ ਜਾਂਦੇ। ਇਹਨਾਂ ਦੇ ਉੱਤੇ ਕੋਈ ਚੈੱਕ ਐਂਡ ਬੈਲੈਂਸ ਹੋਣਾ ਚਾਹੀਦਾ ਜ਼ਰੂਰ।
ਬਿਲਕੁਲ।
ਉਹ ਹੈ। ਪੰਜਾਬ ਦੇ 10 ਆਈਪੀਐਸ ਅਫਸਰ ਇਸ ਗੋਰਖ ਧੰਦੇ 'ਚ ਸ਼ਾਮਲ ਪਾਏ ਗਏ।
ਜੀ।
ਇਸ ਤੋਂ ਇਲਾਵਾ ਚੰਡੀਗੜ੍ਹ ਦੇ ਵੀ ਪਾਏ ਗਏ ਤੇ ਹਿਮਾਚਲ ਦੇ ਵੀ ਪਾਏ ਗਏ। ਜੇ ਆਈਪੀਐਸ ਅਫਸਰ ਇਹੋ ਜਿਹੇ ਗੋਰਖ ਧੰਦੇ ਖੁਦ ਕਰਨਗੇ ਤੇ ਲੋਕਾਂ ਨੂੰ ਕਿਵੇਂ ਰੋਕਣਗੇ? ਅਸੀਂ ਕਹਿੰਦੇ ਉਹਨਾਂ ਦੇ ਨਾਮ ਵੀ ਜਨਤਕ ਕਰੋ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰੋ ਵੀ ਕਾਨੂੰਨ ਨੂੰ ਜਾਣਦੇ ਹੋਣ ਬਾਵਜੂਦ ਵੀ ਗਲਤੀ ਕਰਦੇ ਤੇ ਫਿਰ ਕਾਰਵਾਈ ਸਖਤ ਹੋਣੀ ਚਾਹੀਦੀ।
ਜੀ।
ਇਸ ਕਰਕੇ ਵੇਖੋ ਆਉਣ ਵਾਲੇ ਦਿਨਾਂ 'ਚ ਕੀ ਬਣਦਾ ਜੀ ਇਹਨਾਂ ਦਾ।
ਬਿਲਕੁਲ, ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ।